26 ਜਨਵਰੀ ਮੌਕੇ ਉੱਤੇ ਜਿੱਥੇ ਪੂਰਾ ਭਾਰਤ 26 ਜਨਵਰੀ ਦੇ ਗਣਤੰਤਰ ਦਿਵਸ ਨੂੰ ਮਨਾ ਰਿਹਾ ਹੈ ਦੂਜੇ ਪਾਸੇ ਪੰਜਾਬ ਭਰ ਦੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਟਰੈਕਟਰ ਮਾਰਚ ਕੱਢਿਆ ਗਿਆ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਰੋਸ ਪ੍ਰਦਰਸ਼ਨ ਕੀਤਾ ਕਿਸਾਨ ਜਥੇਬੰਦੀਆਂ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਕੁਝ ਕਾਰਪੋਰੇਟ ਕਾਰਨਿਆਂ ਨੂੰ ਫਾਇਦਾ ਦਿੱਤਾ ਜਾ ਰਿਹਾ ਹੈ ਜਿਸ ਦਾ ਸਿੱਧਾ ਸਿੱਧਾ ਨੁਕਸਾਨ ਕਿਸਾਨਾਂ ਤੇ ਆਮ ਲੋਕਾਂ ਨੂੰ ਹੋ ਰਿਹਾ ਹੈ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਉਹਨਾਂ ਵੱਲੋਂ ਰੱਖੀ ਗਈ ਮੁੱਖ ਮੰਗ ਐਮਐਸਪੀ ਦੇਣ ਦੀ ਮੰਗ ਨੂੰ ਪੂਰਾ ਕਰਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਜੋ ਭਾਰ ਦੇ ਵਿੱਚ ਵੱਧ ਰਹੀ ਮਹਿੰਗਾਈ ਤੇ ਉੱਤੇ ਥੱਲ ਪੈ ਸਕਦੀ ਹੈ। ਉਹਨਾਂ ਨੇ ਕਿਹਾ ਕਿ ਐਮਐਸਪੀ ਮਿਲਣ ਦੇ ਨਾਲ ਕਿਸੇ ਵੀ ਚੀਜ਼ ਦੇ ਰੇਟ ਦੇ ਵਿੱਚ ਲਿਮਟ ਤੱਕ ਵੱਧ ਸਕਣਗੇ ਜਿਸ ਦੇ ਨਾਲ ਆਏ ਦਿਨ ਵੱਧ ਰਹੀ ਮਹਿੰਗਾਈ ਦੇ ਉੱਤੇ ਵੀ ਨਕੇਲ ਪਾਈ ਜਾ ਸਕਦੀ ਹੈ। ਉਹਨਾਂ ਨੇ ਕਿਹਾ ਕਿ ਸਰੋਸ ਪਰਦਰਸ਼ਨ ਦੇ ਨਾਲ ਜੇਕਰ ਲੋਕਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਉਹਨਾਂ ਕੋਲੋਂ ਮਾਫੀ ਮੰਗਦੇ ਨੇ ਜਿੱਥੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਪ੍ਰਦਰਸ਼ਨ ਲੋਕਾਂ ਦੇ ਹਿੱਤ ਵਾਸਤੇ ਵੀ ਕੀਤਾ ਜਾ ਰਿਹਾ ਹੈ ਉਦਰ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਕਿਸਾਨ ਗੁਰਜ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ 62ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ ਗਲੂਕੋਜ਼ ਪਾਉਣ ਤੇ ਡਾਕਟਰੀ ਇਲਾਜ ਤੋਂ ਬਾਅਦ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਹੋ ਰਿਹਾ ਹੈ ਹਾਲਾਂਕਿ ਕਿਸਾਨਾਂ ਦੇ ਵੱਲੋਂ ਵੱਡੀ ਗਿੰਦੀ ਦੇ ਵਿੱਚ ਅੱਜ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਟੱਡਿਆ ਗਿਆ ਤੇ ਕੇਂਦਰ ਸਰਕਾਰ ਨੂੰ ਮੰਗਾਂ ਮੰਵਾਉਣ ਲਈ ਮਜਬੂਰ ਕੀਤਾ ਗਿਆ ਅੱਜ ਪੂਰੇ ਭਾਰਤ ਦੇ ਵਿੱਚ ਆਪਾਂ ਟ੍ਰੈਕ ਘਰਾਂ ਤੋਂ ਕੱਢ ਕੇ ਰੋੜਾਂ ਤੇ ਲੈ ਕੇ ਆਏ ਆ ਪੰਜ ਨਿਸ਼ਾਨੇ ਚੁਣੇ ਨੇ ਅੱਜ ਪੰਜ ਨਿਸ਼ਾਨਿਆਂ ਤੇ ਇਕੱਠੇ ਹੋਏ ਆ ਉਹ ਨਿਸ਼ਾਨੇ ਕਿਹੜੇ ਨੇ ਸਭ ਤੋਂ ਪਹਿਲਾਂ ਜਿਹੜਾ ਟੋਲ ਪਲਾਜ਼ੇ ਤੇ ਖੜੇ ਆ ਇਹ ਕਿਸੇ ਸਰਕਾਰ ਦਾ ਨਹੀਂ ਇਹ ਸੜਕ ਰੋਡ ਕਿਸੇ ਸਰਕਾਰ ਦੀ ਨਹੀਂ ਇਹ ਜ਼ਮੀਨ ਕਿਹਦੀ ਜ਼ਮੀਨ ਸਾਡੀ ਪੰਜਾਬ ਸਾਡਾ ਪਰ ਸੜਕ ਸਾਡੀ ਨਹੀਂ ਤੋਰ ਪਲਾਜਾ ਗੁਜਰਾਤ 'ਚ ਬੈਠਿਆਂ ਦਾ ਬੰਬੇ 'ਤੇ ਬੈਠੇ ਬੰਦਿਆਂ ਦਾ ਜ਼ਮੀਨਾਂ ਸਾਡੀਆਂ ਕਾਬਜ਼ ਕੀਤੀਆਂ ਦੂਜਾ ਜਿਹੜੇ ਸੈਲੋ ਦੇ ਗਦਾਮ ਬਣੇ ਨੇ ਸੈਲੋ ਦੇ ਗਦਾਮਾਂ ਤੇ ਵੀ ਸਾਡੇ ਅੱਜ ਹਜ਼ਾਰਾਂ ਟਰੈਕ ਖੜੇ ਨੇ ਉਹਨਾਂ ਨੂੰ ਅਸੀਂ ਨਿਸ਼ਾਨਾ ਕਿਉਂ ਚੁਣਿਆ ਕਿ ਸਾਡੇ ਆ ਖੇਤਾਂ ਚੋਂ ਕਣਕ ਖਰੀਦ ਕੇ ਉਹਨਾਂ ਗਦਾਮਾਂ 'ਚ ਜਾਣੀ ਐ ਉਹਨਾਂ ਗਦਾਮਾਂ 'ਚੋਂ ਕਣਕ ਲੈ ਜਾ ਕੇ ਮੌਲਾ 'ਚ ਜਾਣੀ ਐ ਤੇ ਮੌਲਾਂ ਦੇ ਵਿੱਚੋਂ ਭਰਾਵੋ ਐ ਪੈਂਟਕਾ ਰਾਹੀ ਆਤਾ ਮਿਲਣਾ ਲੋਕਾਂ ਨੂੰ ਤੇ ਗੱਲਾਂ ਆਤਾ ਨਹੀਂ ਮਿਲਣਾ ਜਿਵੇਂ ਕਿਸਾਨਾਂ ਨੂੰ ਨਾਲ ਜੂਰਗੇ ਦੇ ਹੋਰ ਸਬਾਣ ਦਿੰਦੇ ਨੇ ਫਿਰ ਜਿਹੜੀ ਮੌਲਾਂ ਚ ਬਾਧੂ ਚੀਜ਼ ਪਈ ਐ ਉਹ ਦੇਣੀ ਐ ਭਾਈ ਜੇ ਆਤਾ ਲੈਣਾ ਆ ਚੀਜ਼ ਤੈਨੂੰ ਲੈਣੀ ਪੈਣੀ ਐ ਤੀਜਾ ਜਿਹੜੇ ਵੱਡੇ ਮੌਲ ਜਿਹੜੇ ਸਾਡੀ ਮੰਗ ਨਹੀਂ ਜਿਹੜੇ ਕਹਿੰਦੇ ਨੇ ਵੀ ਕਿਸਾਨਾਂ ਦਾ ਇਕੱਲੇ ਦਾ ਧਰਨਾ ਇਹ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਜਿਹੜੇ ਸਾਡੀ ਮਜ਼ਦੂਰ ਵਰਗਜਾ ਕਿਸਾਨੀ ਜਾਂ ਸ਼ਹਿਰ ਵਾਸੀ ਜੁੜੇ ਹੋਏ ਨੇ ਉਹਨਾਂ ਤੇ ਅਸਰ ਕਰਨਾ ਉਹਨਾਂ ਦਾ ਕਾਰੋਬਾਰ ਠੱਪ ਹੋਣਾ ਤੇ ਮੌਲਾਵਾਲਾ ਲੋਕਾਂ ਦਾ ਝਕਾਆ ਕਰਿਆ ਉਹਨਾਂ ਤੇ ਵੀ ਸਾਡੇ ਅੱਜ ਟ੍ਰੇਡ ਖੜੇ ਨੇ ਚੌਥੇ ਜਿਹੜੇ ਬੀਜਪੀ ਦੇ ਕੇਂਦਰ ਸਰਕਾਰ ਚਲਾ ਰਹੇ ਆ ਪੂਰੇ ਦੇਸ਼ ਦੇ ਵਿੱਚ ਤੇ ਸਾਨੂੰ ਬੈਠਿਆਂ ਨੂੰ ਪੂਰਾ ਸਾਲ ਹੋ ਗਿਆ ਪੂਰੇ ਸਾਲ ਦੇ ਵਿੱਚ ਅਸੀਂ ਬੜਾ ਕੁਝ ਕਮਾਇਆ ਤੇ ਪਾਇਆ ਵੀ ਬਹੁਤ ਹੈ 435 ਕਿਸਾਨ ਜ਼ਖਮੀ ਕੀਤੇ ਨੇ ਇਹ ਸਰਕਾਰ ਨੇ 40 ਸਾਡੇ ਕਿਸਾਨ ਸ਼ਹੀਦ ਕੀਤੇ ਨੇ ਸਾਡੇ ਟਰੈਕ ਭੰਨੇ ਨੇ ਪਰ ਅਸੀਂ ਉਹਨਾਂ ਤੇ ਲੜ ਰਹੇ ਹਾਂ ਤਾਂ ਭਰਾਵੋ ਜਿਹੜੀ ਲੜਾਈ ਕੇਂਦਰ ਦੇ ਖਿਲਾਫ ਅੱਜ ਉਹਨਾਂ ਦੇ ਮੂਹਰੇ ਵੀ ਟਰੈਕ ਸਾਡੇ ਖੜੇ ਨੇ ਅਸੀਂ ਜਿਹੜੇ ਵੱਡੇ ਮੌਲ ਸੈਲੋ ਗਦਾਮ ਟੋਕ ਲਾ दिए ਬੀਜੇਪੀ ਦੇ ਘਰਾ ਤੇ ਪੰਜ ਵਾਂਸੀਂ ਕਿਹਾ ਜਿਹਦੇ ਚਾਰੇ ਚੀਜ਼ਾਂ ਨੇੜੇ ਨਹੀਂ ਪਰਾਵੋ ਘਰਾਜੋਂ ਕੱਢ ਕੇ ਟਰੈਕ ਸ਼ਰਕਾ ਤੇ ਲੈ ਕੇ ਆਓ ਇਹ ਸਵਾਲ ਬਹੁਤ ਲੋਕਾਂ ਚ ਹੋਊਗਾ ਬਈ ਟਰੈਕ ਘਰਾਜੋਂ ਕੱਢ ਲਿਆਏ ਰੋਡ ਤੇ ਖੜਾ ਕੇ ਇਹਦਾ ਕੀ ਅਸਰ ਪੈਣਾ ਸਰਕਾਰ ਤੇ ਅੱਜ ਪੂਰੇ ਭਾਰਤ ਦੇ ਵਿੱਚ ਅਸੀਂ ਦੋਨਾਂ ਫੋਰਮਾਂ ਵੱਲੋਂ ਔਲਾਨ ਕੀਤਾ ਸੀ ਭਰਾਵੋ ਮਾਝ ਮੱਧ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਫੋਰਮ ਨਾਲ ਲੋਕ ਜੁੜੇ ਨੇ ਅੱਜ ਉਹਨਾਂ ਦੇ ਘਰਾਂ 'ਚ ਪੁਲਿਸ ਖੜੀ ਐ ਟ੍ਰੈਂਟ ਨਹੀਂ ਲਿਕਲ ਦਿੱਤੇ ਮੱਧ ਪ੍ਰਦੇਸ਼ ਦੇ ਸਾਡੇ ਕਿਸਾਨਾਂ ਦੇ ਘਰੇ ਪੁਲਿਸ ਖੜੀ ਐ ਜਿਹੜੀਆਂ ਦੂਤੀਆਂ ਸਟੇਟਾਂ ਦੇ ਵਿੱਚ ਪੁਲਿਸ ਖੜੀ ਐ ਕਿ ਕਿਸਾਨ ਟ੍ਰੈਂਟ ਕੱਢ ਕੇ ਰੋੜਾਂ ਤੇ ਨਾ ਲੈ ਕੇ ਆਉਣ ਭਰਾਵੋ ਕੱਲੇ ਇਹ ਜ਼ਮੀਨ ਬੋਣ ਵਾਸਤੇ ਨਹੀਂ ਰੱਖੇ ਕਿਸਾਨਾਂ ਨੇ ਇਹਨੂੰ ਪੁੱਤ ਦਾ ਨਾ ਦਿੱਤਾ ਜੇ ਲੜਨਾ ਪਿਆ ਸਾਥੋਂ ਮੂਰੇ ਟ੍ਰੈਂਟ ਸੋਢੀ ਹਿੱਕ ਤੇ ਜਾਣਗੇ ਅੱਜ ਦੇ ਐਕਸ਼ਨ ਨੇ ਪੂਰੀ ਸਰਕਾਰ ਘਬराई ਹੋਈ ਆ ਪਰ ਇਸ ਘਬਰਾਵਟ ਦੇ ਵਿੱਚੋਂ ਸਾਡੇ ਘਰਾਂ ਦੇ ਪੁਲਿਸ ਤੇ ਜੜੀ ਉਹਨਾਂ ਨੂੰ ਧਮਕੀ ਦੇਣੀ ਵੀ ਤੁਹਾਡਾ ਟਰੈਕ ਜਬਤ ਕਰ ਲਾਂਗੇ ਪਰ ਇਹਦੇ باوجود ਨਾਲ ਆਪਣੇ ਹਰਿਆਣਾ ਹਰਿਆਣਾ ਦੇ ਜਿਹੜੇ ਕਿਸਾਨਾਂ ਨੇ ਟਰੈਕ ਕੱਢਣੇ ਸੀ ਇੱਥੇ ਵੀ ਤਮਕਾਇਆ ਡਰਾਇਆ ਪਰ ਉਹਨਾਂ ਦੇ ਤਬਕਾਉਣ ਤੋਂ ਡਰੋਂ ਤੋਂ ਨਹੀਂ ਹਟੇ ਕਿਸਾਨ ਸੜਕਾਂ ਤੇ ਲੈ ਕੇ ਆਏ ਨੇ ਪੂਰੇ ਦੇਸ਼ ਦੇ ਵਿੱਚ ਜਿਹੜਾ ਅੱਜ ਟ੍ਰੈਂਟ ਕੱਢ ਕੇ ਪ੍ਰਭੂਇਚੇ ਤਾਲ ਲੈ ਕੇ ਆਏ ਆ ਜੇ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਨਹੀਂ ਹੁੰਦੀ ਤਾਂ ਸਾਡੇ ਕਾਜੇ ਤੋਂ ਮੁਕਤ ਨਹੀਂ ਹੁੰਦੇ ਤਾਂ ਇਹ ਟ੍ਰੈਂਟ ਭਰਾਵੋ ਕੁਆੜ ਜ ਜਾਣੇ ਸਾਡੀ ਜ਼ਮੀਨ ਨਹੀਂ ਬਚਣੀ ਇਸ ਕਰਕੇ ਲੈ ਕੇ ਆਏ ਆ ਤੁਸੀਂ ਬਤਾਈ ਦੇ ਪਾਤਰੋ ਜਿਹੜੇ ਕਨੌਰੀ ਮੋਰਚੇ ਦੇ ਨਾਲ ਸਾਡੇ ਪਿੰਡ ਲੰਗਰਾ 'ਚ ਹਿੱਸਾ ਪਾ ਰਹੇ ਹੋ ਪਰਵਾਰ ਜਾ ਰਹੇ ਹੋ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਟ੍ਰਾਇਟ ਕੱਢ ਕੇ ਸਾਹਮਤ ਕਰਤਾ ਕਿ ਮੋਰਚਾ ਸਾਡੇ ਪੂਰੇ ਭਾਰ ਦੇ ਲੋਕਾਂ ਦਾ ਖਾਸ ਕਰਕੇ ਇੱਕ ਸਵਾਲ ਕਰਕੇ ਮੈਂ ਸਮਾਪਤ ਕਰਨ ਵਾਲਾ ਟਾਈਮ ਇੱਕ ਸਵਾਲ ਉੜਦਾ ਸੀ ਸਾਡੇ ਤੇ ਕਿ ਧਰnalia 'ਚ ਬਜ਼ੁਰਗ ਤੇ ਇਸ ਦੇ ਨੇ ਨੌਜਵਾਨੀ ਕਿਉਂ ਨਹੀਂ ਦਿੱਸਦੀ ਭਰਾਵੋ ਡੱਲੇਵਾਲ ਸਾਹਿਬ ਦੇ 62 ਦਿਨਾਂ ਦੇ ਮਰਨ ਵਰਤਲੇ ਇਸ ਮੋਰਚਾ ਦੇ ਵਿੱਚ ਸਾਡਾ ਪਰਿਵਾਰ ਸਮੇਤ ਹਾਜ਼ਰੀਆਂ ਲਾਉਣ ਲੱਗ ਗਏ ਸਾਡੀਆਂ ਬੱਚੀਆਂ ਬੱਚੇ ਲੋਹਾ ਧੀਆਂ ਸਾਡੇ ਮੋਰਚੇ ਚ ਆਉਣ ਲੱਗੀਆਂ ਅੱਜ ਜਹਾਜ਼ ਕਰਿਓ ਕਦੇ ਕਾਠਬਾੜ ਦੀ ਲੜਾਈ ਪਾਕਿਸਤਾਨ ਦਾ ਹੁੰਦੀ ਸੀ ਕਦੇ ਚੀਨ ਦਾ ਹੁੰਦੀ ਸੀ ਅੱਜ ਉਹੀ ਲੜਾਈ ਡੱਲੇਵਾਲ ਸਾਹਿਬ ਸਾਡੇ ਕੇਂਦਰ ਸਰਕਾਰ ਦੇ ਨਾਲ ਲੜ ਰਿਹਾ ਉਹ ਦਿਨ ਦੂਰ ਨਹੀਂ ਜੇ ਮੰਗਾਂ ਨਾ ਮੰਨੀਆਂ ਆਹ ਟ੍ਰੈਕਾਂ ਦਾ ਮੂੰਹ ਦਿੱਲੀ ਵੱਲ ਜਾਊਗਾ